ਬਾਜਾਂ ਵਾਲਿਆ ਲੇਖਾਂ ਕੀ ਸਿਫਤ ਤੇਰੀ, ਐਸੀ ਕਲਮ ਤੇ ਕੋਈ ਦਵਾਤ ਹੈ ਨਹੀਂ। ਲੱਖਾਂ ਹਨ ਇਤਿਹਾਸ ਨੇ ਭਾਵੇਂ ਜੱਗ ਉੱਤੇ, ਤੇਰੇ ਇਤਿਹਾਸ ਜਿਹਾ ਕੋਈ ਇਤਿਹਾਸ ਹੈ ਨਹੀਂ। ਸਰਬੰਸਦਾਨੀਆਂ ਤੇਰੀ ਸਿੱਖੀ ਸਕੂਲ ਅੰਦਰ, ਮੈਂ ਤੇ ਪੜ੍ਹਿਆ ਵੀ ਕੋਈ ਜਮਾਤ ਹੈ ਨਹੀਂ। ਕੋਲ ਨਾ ਲਫ਼ਜ਼ ਮੇਰੇ ਜੋ ਲਿਖਾਂ ਤੇਰੇ ਬਾਰੇ, ਐਸੀ ਤੇਜੀ ਦੀ ਕੋਈ ਔਕਾਤ ਹੈ ਨਹੀਂ। ਚਾਰ ਬੰਦ ਬੋਲਣੇ ਨੇ ਕਵਿਤਾ ਦੇ, ਸਿੱਧਾ ਕਵਿਤਾ ਤੇ ਆਵਾਂਗਾ, ਕੋਈ ਰੂਪ ਰੇਖਾ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਹਾਜ਼ਰੀ ਲਵਾਉਣ। ਬਾਬਾ ਤੇਰੀ ਬਾਣੀ ਦਾ ਜਨ ਵਿਰਲੇ ਅਮਲ ਕਮਾਉਂਦੇ, ਬਾਬਾ ਤੇਰੀ ਬਾਣੀ ਦਾ ਜਨ ਵਿਰਲੇ ਅਮਲ ਕਮਾਉਂਦੇ। ਸੇਵਾ ਦੇ ਪੁੰਜ ਅਮਰਦਾਸ ਜੀ ਹਰ ਪਲ ਸੇਵ ਕਮਾਉਂਦੇ। ਗੋਇੰਦਵਾਲ ਤੋਂ ਭਰ ਕੇ ਗਾਗਰ ਇਸ਼ਨਾਨ ਗੁਰੂ ਨੂੰ ਕਰਾਉਂਦੇ। ਸੇਵਾ ਦੇ ਪੁੰਜ ਅਮਰਦਾਸ ਜੀ ਹਰ ਪਲ ਸੇਵ ਕਮਾਉਂਦੇ। ਗੋਇੰਦਵਾਲ ਤੋਂ ਭਰ ਕੇ ਗਾਗਰ ਇਸ਼ਨਾਨ ਗੁਰੂ ਨੂੰ ਕਰਾਉਂਦੇ। ਨਿਥਾਵੇਂ ਥਾਨ ਬਖਸ਼ਦੇ ਸਤਿਗੁਰ ਜੋ ਚਰਨੀ ਚਿੱਤ ਲਾਉਂਦੇ। ਬਾਬਾ ਤੇਰੀ ਬਾਣੀ ਦਾ ਜਨ ਵਿਰਲੇ ਅਮਲ ਕਮਾਉਂਦੇ। ਬਾਬਾ ਤੇਰੀ ਬਾਣੀ ਦਾ ਜਨ ਵਿਰਲੇ ਅਮਲ ਕਮਾਉਂਦੇ। ਧੰਨ ਸ੍ਰੀ ਗੁਰੂ ਰਾਮਦਾਸ ਜੀ ਅੰਮ੍ਰਿਤ ਸਰ ਬਣਾਇਆ, ਵਿੱਚ ਸਰੋਵਰ ਨਹਾ ਕੇ ਪਿੰਗਲੇ ਕੋੜ ਦਾ ਰੋਗ ਮਿਟਾਇਆ। ਵਿੱਚ ਸਰੋਵਰ ਨਹਾ ਕੇ ਪਿੰਗਲੇ ਕੋੜ ਦਾ ਰੋਗ ਮਿਟਾਇਆ। ਜੋ ਨਾਵੇ ਸੋ ਕੁਲ ਤਰਾਵੇ ਸਤਿਗੁਰ ਨੇ ਫਰਮਾਉਂਦੇ। ਬਾਬਾ ਤੇਰੀ ਬਾਣੀ ਦਾ ਜਨ ਵਿਰਲੇ ਅਮਲ ਕਮਾਉਂਦੇ। ਬਾਬਾ ਤੇਰੀ ਬਾਣੀ ਦਾ ਜਨ ਵਿਰਲੇ ਅਮਲ ਕਮਾਉਂਦੇ। ਚੋਰੀ ਠੱਗੀ ਕੂੜ ਦਾ ਦਾਤਾ ਹਰ ਥਾਂ ਪਿਆ ਖਿਲਾਰਾ। ਘਰ ਘਰ ਸੱਜਣ ਠੱਗ ਜੇ ਬਣ ਗਏ ਤਕਲਾ ਆਣ ਦੁਬਾਰਾ। ਬਣ ਕੇ ਸਾਈ ਸੱਦਣੇ ਵਾਂਗਰ ਗਲਤ ਛੁਰੀ ਚਲਾਉਂਦੇ। ਬਾਬਾ ਤੇਰੀ ਬਾਣੀ ਦਾ ਜਨ ਵਿਰਲੇ ਅਮਲ ਕਮਾਉਂਦੇ। ਦਾਤਾ ਤੇਰੀ ਬਾਣੀ ਦਾ ਜਨ ਵਿਰਲੇ ਅਮਲ ਕਮਾਉਂਦੇ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ।
ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਊਚ ਨੀਚ ਤੇ ਜਾਤ ਪਾਤ ਦਾ ਅੱਜ ਵੀ ਬਿਗਲ ਵਜਾਉਂਦੇ। ਬਾਬਾ ਤੇਰੀ ਬਾਣੀ ਦਾ ਜਨ ਵਿਰਲੇ ਅਮਲ ਕਮਾਉਂਦੇ। ਬਾਬਾ ਤੇਰੀ ਬਾਣੀ ਦਾ ਜਨ ਵਿਰਲੇ ਅਮਲ ਕਮਾਉਂਦੇ। ਬਖਸ਼ ਗੁਨਾਹ ਤੂੰ ਮੇਰੇ ਦਾਤਾ, ਤੇਜੀ ਤਰਲੇ ਪਾਉਂਦਾ। ਮੈਂ ਪਾਪੀ ਤੂੰ ਚਰਨੀ ਲਾ ਲੋ, ਤੇਜੀ ਸੀਸ ਝੁਕਾਉਂਦਾ। ਬਖਸ਼ ਗੁਨਾਹ ਤੂੰ ਮੇਰੇ ਦਾਤਾ, ਤੇਜੀ ਤਰਲੇ ਪਾਉਂਦਾ। ਮੈਂ ਪਾਪੀ ਨੂੰ ਚਰਨੀ ਲਾ ਲੋ, ਤੇਜੀ ਸੀਸ ਝੁਕਾਉਂਦਾ। ਤੇਰੀ ਰਹਿਮਤ ਸਦਕੇ ਦਾਤਾ ਮੇਰੇ ਸਵਾਸ ਚ ਆਉਂਦੇ। ਦਾਤਾ ਤੇਰੀ ਬਾਣੀ ਦਾ ਜਨ ਵਿਰਲੇ ਅਮਲ ਕਮਾਉਂਦੇ। ਐ ਪ੍ਰਬਾਣੀ ਤੇਰੀ ਬਾਬਾ ਸ਼ਾਮ ਸਵੇਰੇ ਗਾਉਂਦੇ। ਬਾਬਾ ਤੇਰੀ ਬਾਣੀ ਦਾ ਜਨ ਵਿਰਲੇ ਅਮਲ ਕਮਾਉਂਦੇ। ਬਾਬਾ ਤੇਰੀ ਬਾਣੀ ਦਾ ਜਨ ਵਿਰਲੇ ਅਮਲ ਕਮਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।